ਮੇਰਾ ਨਾਮ ਗੁਰਦੀਪ ਸਿੰਘ ਹੈ।
ਕੀ ਗੱਲਬਾਤ ਹੋਈ ਹੈ ਵੀਰੇ ਅੱਜ?
ਉਹ ਛੁੱਟੀਆਂ 'ਚ ਆਈ ਹੋਈ ਸੀ ਸਭਾ ਦੀਆਂ ਜੀ।
ਅੱਛਾ ਜੀ।
ਤੇ ਮੇਰੀ ਦੀਦੀ ਕੋਲੇ ਚਲੇ ਗਏ, ਉੱਥੇ ਉਹਨੇ ਜੀ ਨਹੀਂ ਲਾਇਆ ਜੀ। ਮੈਂ ਰੋਟੀ ਦੇ ਪੁਲਾਂ ਤੋਂ ਲੈ ਕੇ ਉਹ ਬੱਸ 'ਚ ਛੱਡਣ ਆ ਗਏ ਸੀ। ਰੋਟੀ ਦੇ ਪੁਲਾਂ ਤੋਂ ਲੈ ਕੇ ਮੈਂ ਵਾਪਸ ਪਿੰਡ ਨੂੰ ਜਾ ਰਿਹਾ ਸੀ ਸਕੂਟੀ ਤੇ ਜੀ, ਐਕਟਿਵਾ ਤੇ।
ਅੱਛਾ।
ਤੇ ਸਾਰਾ ਕ੍ਰੋਸ ਕਰਕੇ ਖਟੜਾ ਪੈਲਸ ਲੰਘ ਕੇ ਜੀ, ਉਧਰੋਂ ਦੋ ਟਰੈਕਟਰ ਤਾਂ ਆਲਰੇਡੀ ਲਾਈਨਾਂ 'ਚ ਲੱਗੇ ਹੋਏ ਸੀ ਓਵਰਟੇਕ 'ਚ, ਤੀਜਾ ਹੋਰ ਓਵਰਟੇਕ ਕਰਕੇ ਮੇਰੇ ਉੱਤੇ ਦੀ ਲੰਘ ਗਿਆ ਜੀ। ਬਸ ਉਹ ਜਦੇ ਡਿੱਗਿਆ ਸੀ ਐਕਟਿਵਾ ਤੋਂ ਜੀ। ਹਜੇ ਝੰਡੀ ਨਾਲ ਕਹਿ ਰਿਹਾ ਸੀ ਪਰਾਂ ਕਰ ਲਾ, ਪਰਾਂ ਕਰ ਲਾ ਜੀ।
ਕੀ
ਟਰੈਕਟਰ ਦਾ ਪਤਾ ਨਹੀਂ ਲੱਗਿਆ ਜੀ, ਲੱਭਿਆ ਵੀ ਆ ਬਹੁਤ, ਕੱਦੂ ਕਰਦੇ ਮੁੰਡਿਆਂ ਨੇ ਬਹੁਤ ਮਦਦ ਕੀਤੀ ਹੈ ਜੀ, ਪਰ ਲੱਭਿਆ ਨਹੀਂ ਜੀ ਬੰਦਾ ਜੀ ਟਰੈਕਟਰ ਵਾਲਾ।
ਕੀ ਨਾਮ ਹੈ ਜੀ ਬੱਚੇ ਦਾ?
ਬੱਚੇ ਦਾ ਜਸਮੀਤ ਕੌਰ ਹੈ ਜੀ।
ਕਿੰਨੀ ਉਮਰ ਹੈ ਜੀ ਬੱਚੇ ਦੀ?
ਉਮਰ ਹੋਊਗੀ 12-13 ਸਾਲ ਦੇ ਏੜ ਗੇੜ ਹੋਊਗੀ।
ਤੁਹਾਡੀ ਕੀ ਰਿਸ਼ਤੇਦਾਰੀ ਪੈਂਦੀ ਹੈ ਉਹਦੇ?
ਮੇਰੇ ਸਾਡੂ ਦੀ ਕੁੜੀ ਹੈ ਜੀ।
ਤੁਹਾਡੇ ਸਾਡੂ, ਤੁਹਾਡਾ ਪਿੰਡ ਕਿਹੜਾ ਹੈ?
ਮੇਰਾ ਸਹੌਲੀ ਪਿੰਡ ਹੈ ਜੀ।
ਸੋਹਲੀ ਪਿੰਡ ਹੈ। ਜਦੋਂ ਤੁਸੀਂ ਟਰੈਕਟਰ ਐਕਟਿਵਾ ਡਿੱਗੀ ਹੈ ਤਾਂ ਕੁੜੀ ਮਤਲਬ ਮੈਂ ਫੇਰ ਕਿਵੇਂ, ਕਿਸ ਤਰ੍ਹਾਂ ਦੱਸੋ ਤੁਸੀਂ।
ਹਾਂਜੀ। ਟਰੈਕਟਰ ਬੱਚਾ ਜੀ। ਮੈਂ ਐਵੇਂ ਜਾ ਰਿਹਾ ਸੀ ਜੀ, ਉਹ ਜਦੋਂ ਕਹਿ ਰਿਹਾ ਸੀ ਓਵਰਟੇਕ ਕਰ ਲਓ, ਕਿਉਂਕਿ ਫੁੱਟਪਾਥ ਤੋਂ ਜਿਹੜੀ ਐ ਸੜਕ ਹੁੰਦੀ ਆ, ਸੜਕ ਤੇ ਜਦੇ ਸਲਿੱਪ ਕਰ ਗਿਆ ਮੂਹਰਲਾ ਟਾਇਰ, ਜਦੇ ਮੈਂ ਡਿੱਗਿਆ ਜੀ। ਉਧਰੋਂ ਤੀਜੇ ਨੰਬਰ ਤੇ ਓਵਰਟੇਕ ਕਰ ਕਰ ਸੀ, ਮੈਂ ਅੱਗੇ ਸੀਗਾ, ਡਿੱਗਿਆ, ਮੇਰਾ ਪੈਰ ਉਰੇ ਦੀ ਲੰਘ ਗਏ ਜੀ, ਉਹ ਮੇਰੇ ਉੱਪਰ ਦੀ ਹੋ ਕੇ ਥੋੜਾ ਜਿਹਾ ਡਿੱਗ ਗਈ ਜੀ, ਕਿਉਂਕਿ ਪਿੱਛੋਂ ਸਕੂਟੀ ਆ, ਉੱਚੀ ਹੈ ਜੀ, ਉਹਦੇ ਉੱਤੇ ਦੀ ਹੋ ਟਰੈਕਟਰ ਲੰਘ ਗਿਆ।
ਸਿਰ।
ਜਿਹੜਾ ਐਕਸੀਡੈਂਟ ਹੋਇਆ?
ਇਹ ਜੀ ਭੂਆ ਕੋਲੇ ਗਈ ਹੋਈ ਸੀ ਜੀ, ਮੇਰੀ ਬੇਟੀ ਕੋਲੇ, ਤੇ ਉਹਦਾ ਭਰਾ ਲੈ ਕੇ ਆਇਆ, ਮਾਛੜ ਲੈ ਕੇ ਆਇਆ ਸੀ ਮਾਛੜ। ਤੇ ਆ ਮੰਨ ਲਓ ਲਵਾਣਾ ਕੱਦੂਪੁਰ ਟੱਪ ਕੇ ਟਰੈਕਟਰ ਵਾਲੇ ਆਏ, ਕੱਟ ਮਾਰਿਆ, ਸਕੂਟਰੀ ਦਾ ਖਜ਼ਾਨਾ ਜਾ ਕੇ ਦੀ ਬੇਟੀ ਸੜਕ ਤੇ ਗਿਰ ਗਈ, ਉਹਦੇ ਉੱਤੇ ਟਾਇਰ ਲੱਗ ਗਿਆ।
ਮੌਕੇ ਤੇ ਡੈੱਡ ਹੋ ਗਈ?
ਮੌਕੇ ਤੇ ਡੈੱਡ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਸਭਾ ਦੇ ਵਿੱਚ?
ਸਭਾ ਵਿੱਚ ਮਾਹੌਲ ਖਰਾਬ ਹੈ, ਜਿਹੜੇ ਜਵਾਕਾਂ ਨੂੰ ਆਪਾਂ ਭੇਜਦੇ ਹਾਂ ਟਰੈਕਟਰ ਲੈ ਕੇ, ਬਹੁਤ ਮਾੜੀ ਗੱਲ ਆ। ਨਾ ਇਹਨਾਂ ਦੇ ਢਰੀਕੇ ਵੱਜਦੇ ਹੀ ਆਉਂਦੇ ਨੇ, ਕੋਈ ਇਹ ਮੇਲਾ ਬਣਾਇਆ ਪਿਆ ਇਹ ਲੋਕਾਂ ਨੇ ਤਾਂ ਜੀ।
ਕਿੰਨੇ ਬੱਚੇ ਸੀ ਜੀ ਪਿੱਛੇ?
ਬੱਚੇ ਦਾ ਦੋਏ ਮਾਛੜਾਰ ਹੋਈ ਸੀ, ਸਮਝ ਲਓ ਭਾਣਜੀ ਲੱਗਦੀ ਆ।
ਕਿੰਨੇ ਭੈਣ ਭਾਈ ਨੇ ਜੀ ਕੁੜੀ ਦੇ?
ਦੋ ਭੈਣ ਭਾਈ ਨੇ ਜੀ, ਵੱਡੀ ਬੇਟੀ ਦੀ, ਛੋਟਾ ਬੇਟਾ।